ਤੇ ਜੀ ਆਪਣੇ ਇੱਥੇ ਨਾ ਜੀ ਬਾਹਰਲੀ ਵੋਟ ਬਹੁਤ ਜ਼ਿਆਦਾ ਜੀ, ਆਪਣੀ ਵੋਟ ਘੱਟ ਹੈ ਜੀ ਪੰਜਾਬੀਆਂ ਦੀ।
ਸਹੀ ਗੱਲ ਹੈ।
ਇਹ ਕਹਿੰਦਾ 8000 ਵੋਟ ਆਪਣੀ,
ਅੱਛਾ
ਹਾਂ ਜੀ, ਪ੍ਰਵਾਸੀਆਂ ਦੀ ਹੈ ਜੀ।
6000 ਪ੍ਰਵਾਸੀਆਂ ਦੀ ਆ।
ਇਹ ਬਣਾਉਣ 'ਚ
ਹੋਇਆ ਕਹਿੰਦਾ ਅਕਾਲੀ ਦਲ।
ਅੱਛਾ,
ਸਾਡੇ ਹੀ ਬੰਦਿਆਂ ਦਾ ਹੱਥ ਨੇ ਜੀ, ਜਿਹੜੀਆਂ ਪਹਿਲਾਂ ਸਰਕਾਰਾਂ ਸੀ ਉਹਨਾਂ ਨੇ ਬਣਾਈਆਂ ਨੇ ਜੀ। ਵੱਧ ਤੋਂ ਵੱਧ ਅਕਾਲੀ ਦਲ 'ਚ ਵੱਧ ਬਣੀਆਂ ਨੇ ਜੀ। ਮੈਂ ਤੁਹਾਡੇ ਨਾਲ 5 ਸਾਲ ਤੋਂ ਜੁੜਿਆ ਹੋਇਆ ਜੀ, ਮਾਨ ਸਾਹਿਬ ਨਾਲ ਜੁੜਿਆ ਹੋਇਆ ਜੀ 5 ਸਾਲ ਤੋਂ।
ਤੇ ਆਪ ਦਾ ਵੀ ਦੱਸ।
ਹੈ ਹੱਦ ਹੋ ਗਈ। 8000 ਵੋਟ ਪਿੰਡ ਦੀ ਤੇ 6000 ਵੋਟ ਪ੍ਰਵਾਸੀਆਂ ਦੀ ਹੰਡਿਆਏ ਚ।
ਖੜੇ ਜੀ 30% ਜਗ੍ਹਾ ਲੈ ਚੁੱਕੇ ਨੇ ਜੀ
ਅਰੇ
ਤੇ ਤੇਰੀ ਵੀ ਕੰਧ ਦੱਬੀ ਸੀ ਉਹ ਜਿਹੜੀ ਗੱਲ।
ਬਾਹਰਲੇ। ਹਾਂ ਜੀ, ਆਪਣੀ ਕੰਧ ਦੱਬੀ ਜੀ, ਕੁੜੀਆਂ ਦਾ ਇਲਜ਼ਾਮ ਲਾਇਆ ਜੀ, ਜਦ ਕਿ ਕੋਈ ਵੀ ਕਹਦੇ ਆਪਣੇ ਆ ਸਾਰੇ ਪੰਜਾਬੀ ਬੈਠੇ ਨੇ, ਕੋਈ ਕਹਦੇ ਵੀ ਹਾਂ ਆਪਣਾ ਰਿਕਾਰਡ ਇਹ ਜੀ। ਤੇ ਇਹਨਾਂ ਨੇ ਮੇਰੇ ਤੇ ਇਲਜ਼ਾਮ ਲਾਇਆ ਜੀ, ਮੈਨੂੰ ਪੁਲਿਸ ਵਾਲਿਆਂ ਨੇ ਬਿਠਾ ਕੇ ਰੱਖਿਆ ਸਗੋਂ ਉੱਥੇ ਵੀ ਹਾਂ ਇਹ ਜਾ ਨਾ ਸਕੇ, ਤੇ ਕੰਧ ਤੇ ਉਹ ਖਿੱਚਾਤੀ ਜੀ ਪ੍ਰਵਾਸੀ ਬੰਦੇ ਨੂੰ ਜੀ।
ਸੱਚ ਆ ਹੰਡਿਆਏ ਵਾਲਿਓ, ਸੱਚ ਹੈ?
ਸੱਚ ਆ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਸੱਚ ਆ।
ਪਰ ਉੱਥੇ ਕੋਈ ਨਹੀਂ ਬੋਲਦਾ ਹੈਗਾ ਵੀ ਹਾਂ ਜਿਹੜਾ ਜਾਂਦਾ ਇਹਦਾ ਜਾਂਦਾ, ਕੋਈ ਗੱਲ ਨਹੀਂ ਜਾਣ ਦਿਓ। ਪਰ ਇਹ ਸਮਾਂ ਅੱਜ ਮੇਰੇ ਤੇ ਆਇਆ, ਕੱਲ ਨੂੰ ਇਹਨਾਂ ਦੀਆਂ ਆਪਦੀਆਂ ਜਗ੍ਹਾ ਦੱਬਣਗੇ ਜੀ, ਇਹ ਨਾ ਦੱਬਣੀਆਂ ਇਹ ਅਸੀਂ ਮਨਾਵਾਂਗੇ ਜੀ। ਇਹ ਜਿਹੜੀਆਂ ਰੱਖੀਆਂ ਹੋਈਆਂ ਬਾਣੀ ਹੋ ਕੇ ਰੱਖੀ ਹੈ ਜੀ ਮੈਂ ਦਾੜੀ ਇਹ।
ਅੱਛਾ, ਤੂੰ ਹਿੰਦੂ ਪਰਿਵਾਰ ਚੋਂ ਆ, ਬਾਣੀਆਂ ਦਾ ਮੁੰਡਾ।
ਹਾਂਜੀ ਹਾਂ, ਹਾਂਜੀ ਹਾਂ, ਮੇਰਾ ਪਿੰਡ ਹੈ ਜੀ ਮੇਰਾ।
ਸੋ ਪੰਜਾਬ ਤਾਂ ਯਾਰ ਦੇਖੋ, ਪੰਜਾਬ ਪੰਜਾਬੀਆਂ ਦਾ, ਉਹ ਹਿੰਦੂ ਆ, ਉਹ ਸਿੱਖ ਆ, ਮੁਸਲਮਾਨ, ਪਰ ਸਾਨੂੰ ਹਲੇ ਵੀ ਇਹ ਗੱਲਾਂ ਦੇ ਉੱਤੇ
ਹਜੇ ਵੀ ਬਚਾ ਲਓ ਜੀ ਜੇ ਬਚਣਾ ਹੈ। ਬਹੁਤ ਗੰਦੀ ਹਵਾ ਚੱਲ ਚੁੱਕੀ ਹੈ ਇੱਥੇ ਪੰਜਾਬ ਤੇ, ਬਹੁਤ ਚੰਗੀ ਤਰ੍ਹਾਂ ਇਹਨੂੰ ਐਨ ਚੋਪੜ ਦੇਣਾ ਜੀ ਪੰਜਾਬ ਨੂੰ ਵੀ ਹਾਂ ਖਤਮ ਕਰ ਦੇਣਾ ਜੀ।
ਬਹੁਤ ਵਧੀਆ ਬਾਈ ਬੋਲਿਆ ਤੂੰ ਯਾਰ, ਬਹੁਤ ਵਧੀਆ।
ਤੇਰਾ ਧੰਨਵਾਦ ਕਿ ਤੂੰ ਘੱਟੋ ਘੱਟ ਜਿਗਰਾ ਤਾਂ ਕੀਤਾ ਯਾਰ। ਨਹੀਂ ਮੈਨੂੰ ਵੀ ਪਤਾ ਲੱਗਦਾ ਵੀ ਹੰਡਿਆਏ ਦੇ ਵਿੱਚ 6000 ਵੋਟ ਉਹਨਾਂ ਦੀ ਹੈ। ਦੇਖੋ ਇਸੇ ਗੱਲ ਤੇ ਹਾਲਾਂਕਿ ਸਾਨੂੰ ਇਹ ਗੱਲ ਦੇ ਉੱਤੇ, ਮੈਨੂੰ ਇਸ ਗੱਲ ਦੇ ਉੱਤੇ ਟਾਰਗੇਟ ਕੀਤਾ ਜਾਂਦਾ ਹੈ ਕਿ ਇਹ ਪ੍ਰਵਾਸੀਆਂ ਦੇ ਖਿਲਾਫ ਹੈ। ਅਸੀਂ ਖਿਲਾਫ ਨਹੀਂ, ਮੈਂ ਪਹਿਲੇ ਕਹਿੰਦਾ ਵੀ ਅਸੀਂ ਮਾਨਸ ਕੀ ਜਾਤ ਦੀ ਗੱਲ ਕਰਦੇ ਹਾਂ, ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਪਰ ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਪੰਜਾਬ ਦੀ ਜਿਹੜੀ ਭੂਗੋਲਿਕ ਸਥਿਤੀ ਆ ਬਦਲੀ ਜਾ ਰਹੀ ਹੈ, ਜੋ ਉਹਨਾਂ ਦੀ ਗਿਣਤੀ ਵੱਧ ਗਈ, ਸਾਡੀ ਘਟ ਗਈ, ਸਾਡਾ ਕੌਣ ਬਣੂਗਾ ਇੱਥੇ? ਨਾ ਸਾਡਾ ਐਮਐਲਏ, ਨਾ ਸਾਡਾ ਐਮਸੀ, ਨਾ ਸਾਡਾ ਸਰਪੰਚ, ਨਾ ਮੈਂਬਰ, ਨਾ ਮੁੱਖ ਮੰਤਰੀ, ਸਾਡਾ ਕੌਣ ਹੋਊਗਾ ਯਾਰ? ਅਸੀਂ ਇਹ ਗੱਲ ਨੂੰ ਲੈ ਕੇ ਲਗਾਤਾਰ ਰੌਲਾ ਪਾ ਰਹੇ ਹਾਂ ਵੀ ਜਿਵੇਂ ਹਿਮਾਚਲ ਦਾ ਕਾਨੂੰਨ ਆ, ਜਿਵੇਂ ਉੱਤਰਾਖੰਡ ਦਾ ਕਾਨੂੰਨ ਆ, ਨਾਗਾਲੈਂਡ ਦਾ ਕਾਨੂੰਨ ਆ, ਰਾਜਸਥਾਨ ਤੋਂ ਜ਼ਮੀਨ ਲੈ ਸਕਦੇ ਹੋ ਜਾ ਕੇ, ਹਿਮਾਚਲ ਲੈ ਸਕਦੇ ਹੋ ਜਾ ਕੇ ਜ਼ਮੀਨ, ਕੋਈ ਨੌਕਰੀ ਵੀ। ਇਹ ਕਾਨੂੰਨ ਬਣਨਾ ਚਾਹੀਦਾ ਪੰਜਾਬ ਦੇ ਵਿੱਚ ਵੀ ਬਾਹਰਲਾ ਬੰਦਾ ਆਵੇ, ਜੀ ਸਦਕੇ ਆਵੇ, ਕੰਮ ਕਰੇ, ਵਾਪਸ ਚਲਿਆ ਜਾਵੇ। ਇੱਥੇ ਉਹਦੀ ਕੋਈ ਵੋਟ, ਉਹਦੀ ਕੋਈ ਜ਼ਮੀਨ ਨਹੀਂ ਲੈ ਸਕਦਾ, ਕੋਈ ਵੋਟ ਨਹੀਂ ਬਣਾ ਸਕਦਾ। ਜੇ ਦੂਜੇ ਸੂਬਿਆਂ ਕੋਲੇ ਵਿਸ਼ੇਸ਼ ਅਧਿਕਾਰ ਹੈਗੇ ਨੇ, ਧਾਰਾ 371 ਵਰਗੇ ਵਿਸ਼ੇਸ਼ ਅਧਿਕਾਰ ਉਹਨਾਂ ਨੂੰ ਦਿੱਤੇ ਹੋਏ ਨੇ, ਤਾਂ ਪੰਜਾਬ ਨੂੰ ਕਿਉਂ ਨਹੀਂ? ਤੇ ਪੰਜਾਬ ਨੂੰ ਕਿਉਂ ਮਾਰਿਆ ਜਾ ਰਿਹਾ? ਤੇਰਾ ਨਾਂ ਕੀ ਹੈ ਬਈ?
ਬਾਈ ਬਾਹਰਲੇ ਸੂਬਿਆਂ 'ਚ ਜਾਂਦਾ ਹੋਣਾ ਜੀ।
ਨਾਂ ਕੀ ਹੈ ਪੂਰਾ ਨਾਂ?
ਵਿੱਕੀ ਹੈ ਜੀ, ਮੁਕੇਸ਼ ਕੁਮਾਰ ਜੀ।
ਮੁਕੇਸ਼ ਕੁਮਾਰ ਵਿੱਕੀ। ਧੰਨਵਾਦ ਭਰਾਵਾ, ਸਾਨੂੰ ਇਸ ਗੱਲ ਨਾਲ ਬਹੁਤ ਬਲ ਮਿਲਦਾ ਹੈ। ਨਹੀਂ ਤਾਂ ਜਦੋਂ ਅਸੀਂ ਗੱਲ ਕਰਦੇ ਆ ਨਾ, ਸਾਡੇ ਟੈਗ ਦੂਜਾ ਲਾਉਂਦੇ ਆ ਵੀ ਅੱਤਵਾਦੀ ਹੈ, ਇਹ ਵੱਖਵਾਦੀ ਹੈ, ਇਹ ਸਾਰਾ ਕੁਝ ਸਾਡੇ ਤੇ ਲਾ ਦਿੰਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਾਹਰਲੀਆਂ ਸਟੇਟਾਂ 'ਚ ਜਾਈਦਾ ਜੀ।
ਸੋ
ਸਰ ਜੀ, ਬਾਹਰਲੀਆਂ ਸਟੇਟਾਂ 'ਚ ਜਾਈਦਾ ਜੀ, ਉਹ ਆਪਦੀ ਭਾਸ਼ਾ ਬੋਲਣ ਬਾਰੇ ਕਹਿ ਦਿੰਦੇ ਨੇ, ਹਿੰਦੀ ਭਾਸ਼ਾ ਉਹ ਜਮਾਂ ਨਹੀਂ ਚੱਲਣ ਦਿੰਦੇ।
ਅੱਛਾ,
ਪਰ ਸਾਡੇ ਕੀ ਹੈ, ਇੱਥੇ ਆਪ ਹਿੰਦੀ ਬੋਲਦੇ ਨੇ ਜੀ, ਪੰਜਾਬੀ ਵੀ ਹਾਂ ਅਸੀਂ ਉਹਨੂੰ ਵੱਧ ਉਹ ਕਰ ਰਹੇ ਹਾਂ ਜੀ। ਤੇ ਸਾਡੇ ਬਾਈ ਜੀ ਜਿਹੜੇ ਗੋਬਿੰਦ ਜੀ ਖੜੇ ਹੋਏ ਨੇ, ਇਹ ਆਪਣੇ ਗੁਰੂਆਂ ਦੀ ਉਹਦੇ ਚੋਂ ਨੇ, ਪੀੜ੍ਹੀ ਚੋਂ, ਸਾਨੂੰ ਪਹਿਲ ਦੇਣੀ ਚਾਹੀਦੀ ਹੈ।
ਇਹ ਨੌਵੀਂ ਪੀੜ੍ਹੀ ਚ ਮੈਂ ਸ਼ਹੀਦ ਬਾਬਾ ਦੀਪ ਸਿੰਘ ਦੀ ਤੋਂ। ਤੇ ਚਲੋ ਬਾਈ ਤੇਰਾ ਧੰਨਵਾਦ ਯਾਰ। ਹੁਣ ਇਹਦਾ ਤੁਸੀਂ ਕੀ ਕਰੋਗੇ, ਤੁਸੀਂ ਦੱਸੋ? ਜੋ ਸਾਰੇ ਪਿੰਡ ਨੂੰ ਏਕਾ ਕਰਨਾ ਪੈਣਾ, ਪਰ ਇਹ ਕਿਹੜਾ ਚੌਧਰੀ ਹੈ, ਉਹ ਖਰਾਬ ਕਰ ਦੇਣ ਸਾਨੂੰ। ਹਾਂ, ਪਿੰਡ ਦੀ ਵੋਟਾਂ ਬਣਾਉਂਦੇ ਨੇ ਜੀ ਇਹ। ਰੌਲਾ ਇਹੀ ਹੈ, ਰੌਲਾ ਇਹੀ ਹੈ। ਜੇ ਕਾਨੂੰਨ ਹੀ ਬਣ ਜੇ ਨਾ, ਦੂਜੇ ਸੂਬੇ ਦੀ ਤਰ੍ਹਾਂ ਕਾਨੂੰਨ ਬਣ ਜੇ ਤਾਂ ਝੰਜਟ ਹੀ ਮੁੱਕ ਜੇ ਯਾਰ। ਕੋਈ ਕੰਮ ਕਰੇ, ਸਾਡੇ ਬੰਦੇ ਵੀ ਕੰਮ ਕਰ ਜਾਂਦੇ ਆ, ਸਾਨੂੰ ਸਮੱਸਿਆ ਨਹੀਂ ਕੰਮ ਦੀ ਕੋਈ। ਪਰ ਜਦੋਂ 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 ਵੋਟਾਂ ਬਣਨੀਆਂ ਨਾ, ਫਿਰ ਉਹੀ ਗੱਲ ਵੀ ਸਾਡਾ ਤਾਂ ਬੰਦਾ ਹੀ ਨਹੀਂ ਕੋਈ ਬਣਨਾ। ਜਿਵੇਂ ਉਹ ਜਗਤਪੁਰੇ ਦੀ ਘਟਨਾ ਸੀਗੀ, 900 ਵੋਟ ਪਿੰਡ ਦੀ, 6500 ਵੋਟ ਪ੍ਰਵਾਸੀਆਂ ਦੀ। ਤੁਹਾਡਾ ਵੱਡਾ ਪਿੰਡ ਆ, 6000 ਤਾਂ ਹੋ ਗਏ, ਹੋਰ 2 ਸਾਲ ਨੂੰ ਉਹਨਾਂ ਨੇ 12,000 ਹੋ ਜਾਣਾ, ਤੁਸੀਂ ਘਟ ਕੇ 7000 ਫਰਾ ਜਾਓ, ਫਿਰ ਕਿੱਥੇ ਜਾਓਗੇ?
ਹਾਂਜੀ ਹਾਂਜੀ, ਬਿਲਕੁਲ, ਸਾਡੀ ਘਟ ਜਾਣੀ ਜੀ।
ਸੋ ਆਪਾਂ ਸਾਰੇ ਇਕੱਠੇ ਹੋ ਕੇ ਪੁਰਜੋਰ ਅਪੀਲ ਕਰਕੇ ਸਰਕਾਰਾਂ ਦੇ ਅੱਗੇ ਵੀ ਇਹ ਕਾਨੂੰਨ ਬਣਾ ਕੇ ਲੈ ਕੇ ਆਓ, ਤਾਂ ਕਿ ਸਾਡੀ ਇਹ ਧਰਤੀ, ਸਾਡੀ ਸੱਭਿਅਤਾ, ਸਾਡੀ ਬੋਲੀ, ਸਾਡੇ ਜਿਹੜੀ ਪਹਿਚਾਣ ਆ, ਸਾਡੀ ਹੋਂਦ ਆ, ਜਿਉਂਦੀ ਰਹੇ। ਇਹ ਬਹੁਤ ਜ਼ਰੂਰੀ ਹੈ ਪੰਜਾਬ ਦੇ ਵਿੱਚ ਇਹ ਮੰਗ ਉੱਠਣੀ ਲੋਕਾਂ ਦੀ। ਸੋ ਧੰਨਵਾਦ ਜੀ ਸਾਰੀ ਸੰਗਤ ਦਾ, ਜਿਉਂਦੇ ਵਸਦੇ।